ਤਰੰਤਰਾਂਚੇ ਵੱਡੀ ਵਾਰਦਾਤ ਸਾਹਮਣੇ ਆਈ ਹੈ ਜਿੱਥੇ ਸ਼ਹੀਦ ਕਾਮਰੇਡ ਬਲਵਿੰਦਰ ਸਿੰਘ ਦੇ ਪੁੱਤ ਦੇ ਉੱਤੇ ਅਣਪਛਾਤੇਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਗਣਮਤ ਰਹੀ ਹੈ ਕਿ ਇਸ ਗੋਲੀਬਾਰੀ ਦੇ ਵਿੱਚ ਜੋ ਉਹਨਾਂ ਦਾ ਪੁੱਤ ਹੈ ਉਸ ਦੀ ਜਾਨ ਬਚ ਗਈ ਹੈ ਸ਼ਹੀਦ ਕਾਮਰੇਡ ਬਲਵਿੰਦਰ ਸਿੰਘ ਦੇ ਪੁੱਤ ਦੇ ਉੱਤੇ ਹਮਲਾ ਹੋਇਆ ਹੈ ਮਾਮਲਾ ਤਰੰਤ ਕਰਨ ਦੇ ਵਿਧਾਨ ਸਭਾ ਹਲਕਾ ਖੇਮ ਕਰਨ ਅਧੀਨ ਪੈਣ ਦੇ ਪਿੰਡ ਪਿੱਖੀ ਪਿੰਡ ਦਾ ਦੱਸਿਆ ਜਾ ਰਿਹਾ ਜਿੱਥੇ ਸ਼ੋਰ ਚੱਕਰ ਸ਼ਹੀਦ ਕਾਮਰੇਡ ਬਲਵਿੰਦਰ ਸਿੰਘ ਦੇ ਪੁੱਤ ਗगनਦੀਪ ਸਿੰਘ ਦੇ ਉੱਤੇ ਕੁਝ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਿਆ ਨੇ ਔਰ ਇਸ ਗੋਲੀ ਵਾਰ ਦੇ ਵਿੱਚ ਗगनਦੀਪ ਸਿੰਘ ਦੀ ਜਾਨ ਬਚ ਗਈ ਹੈ ਔਰ ਇਸ ਸੂਰਸਾਰੀ ਘਟਨਾ ਜਿਸ ਵੇਲੇ ਵਾਪਰੀ ਉਸ ਵੇਲੇ ਗगनਦੀਪ ਦੇ ਨਾਲ ਸਿਕਿਉਰਿਟੀ ਗਾਰਡ ਵੀ ਮੌਜੂਦ ਸੀ ਔਰ ਉਹਨਾਂ ਸਿਕਿਉਰਿਟੀ ਗਾਰਡ ਦੇ ਸਾਹਮਣੇ ਹੀ ਇਹ ਫਾਇਰਿੰਗ ਹੋਈ ਹੈ ਜਿਸ ਵਿੱਚ ਪਰਿਵਾਰ ਨੇ ਜਿਹੜੇ ਨੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ ਪਰਿਵਾਰ ਦੇ ਦੱਸਣ ਮੁਤਾਬਕ ਜਿਸ ਤਰ੍ਹਾਂ ਦੇ ਨਾਲ ਇਹ ਫਾਇਰਿੰਗ ਹੋਈ ਹੈ ਸਿਕਿਉਰਟੀ ਵਾਲੇ ਨਾਲ ਮੌਜੂਦ ਸੀ ਪਰ ਕੁਝ ਨਾ ਕਰ ਪਾਏ ਫਿਲਹਾਲ ਬੱਚੇ ਦੀ ਜਿਹੜੀ ਹੈ ਉਹ ਜਾਨ ਬਚ ਗਈ ਹੈ ਇਹ ਹੀ ਉਹਨਾਂ ਲਈ ਕਾਫੀ ਹੈ ਪਰ ਜਿਸ ਤਰ੍ਹਾਂ ਨਾਲ ਸਿਕਿਉਰਟੀ ਗਾਰਡਸ ਕੁਝ ਨਹੀਂ ਕਰ ਪਾਏ ਬਹੁਤ ਵੱਡੇ ਸਵਾਲ ਨੇ ਫਿਲਹਾਲ ਦੱਸ ਦਿੰਨੀ ਆ ਕਿ ਭਿੱਖੀਵਿੰਡ ਚੌਂਕ ਦੇ ਵਿੱਚ ਇਹ ਫਲਾਵਰ ਆਏ ਸਨ ਜੋ ਗਗਨਦੀਪ ਸੀ ਉਹ ਬਾਜ਼ਾਰ ਗਿਆ ਸੀ ਕਿਸੇ ਕੰਮ ਨੂੰ ਲੈ ਕੇ ਔਰ ਜਦੋਂ ਉਹ ਗੱਡੀ ਉਸਨੇ ਸਾਈਡ ਤੇ ਰੋਕ ਕੇ ਗੱਡੀ ਚ ਜੋ ਖਾਨਪਿੰਦਾ ਸਮਾਨ ਸੀ ਜੋ ਲਫਾਫੇ ਕਾਗਜ਼ੀ ਕੇ ਉਹ ਬਾਹਰ ਛੁੱਟ ਰਿਹਾ ਸੀ ਜਿਸ ਵੇਲੇ ਫਾਇਰਿੰਗ ਹੋਈ ਹੈ ਗਗਨਦੀਪ ਅਸਨ ਮੁਤਾਬਕ ਦੋ ਫਾਇਰਪੈਲਾ ਨਵਾਂ ਲੋ ਕੀਤੇ ਗਏ ਨੇ ਪਰ ਉਸ ਵਿੱਚ ਮੇਰੀ ਜਾਨ ਬਚ ਗਈ ਹੈ ਇੱਕ ਇੱਕ ਗੋਲੀ ਟਾਇਰ ਤੇ ਲੱਗੀ ਹੈ ਔਰ ਦੂਸਰੀ ਕਿੱਥੇ ਲੱਗੀ ਉਸ ਨੂੰ ਨਹੀਂ ਪਤਾ ਪਰ ਜਦੋਂ ਗੱਡੀ ਦੇ ਸਾਹਮਣੇ ਬਿਲਕੁਲ ਗੱਡੀ ਨਾਲ ਦੇ ਨਾਲ ਲਗਾ ਦਿੱਤੀ ਨਾ ਹਮਲਾਵਰਾਂ ਨੇ ਔਰ ਉਹਨਾਂ ਨੂੰ ਬੋਲਦੇ ਹੋਏ ਸੁਣਾਇ ਦਿੱਤਾ ਕਿ ਇਹੀ ਉਹ ਲੜਕਾ ਹੈ ਇਸ ਨੂੰ ਮਾਰ ਦਿੱਤਾ ਜਾਵੇ ਤਾਂ ਉਸਨੇ ਗੱਡੀ ਨੂੰ ਬੈਕ ਕਰਕੇ ਤਾਂ ਤੋਂ ਭਜਿਆ ਔਰ ਜਿਸ ਕਰਕੇ ਉਸਦੀ ਜਾਨ ਬਚ ਗਈ ਔਰ ਹਮਲਾਵਰਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਉਸਨੇ ਗੱਡੀ ਬੈਕ ਕਰਕੇ ਘੁਮਾਈ ਤਾਂ ਉਸ ਵੇਲੇ ਫਾਇਰਿੰਗ ਵੀ ਕੀਤੀ ਪਰ ਉਸਦੀ ਜਾਨ ਜਿਹੜੀ ਹੈ ਉਹ ਬਚ ਗਈ ਫਿਲਹਾਲ ਤਸਵੀਰਾਂ ਉਸ ਪਰਿਵਾਰ ਦੀਆਂ ਦਿਖਾ ਰਹੀਆਂ ਇਹ ਪਰਿਵਾਰ ਪਰੇਸ਼ਾਨ ਹੈ ਮੰਗ ਕਰ ਰਿਹਾ ਹੈ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਜਿਹੜੀ ਹੈ ਉਹ ਸਲਾਖਾ ਪਿੱਛੇ ਕੀਤਾ ਜਾਵੇ ਕੀ ਕੁਝ ਕਿਹਾ ਹੈ ਪਰਿਵਾਰ ਨੇ ਔਰ ਸ਼ਹੀਦ ਕਾਮਰੇਡ ਦੇ ਪੁੱਤਰ ਗਗਨਦੀਪ ਜਿਨ੍ਹਾਂ ਤੇ ਫਾਇਰਿੰਗ ਹੋਈ ਹੈ ਉਹਨਾਂ ਨੇ ਕੀ ਕੁਝ ਆਖਿਆ ਹੈ ਤੁਹਾਨੂੰ ਸੁਣਾਉਣ ਦੇ ਚੱਲਦੇ ਹਾਂ ਔਰ ਨਾਲ ਦੇ ਨਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਜਾਂਚ ਕੀਤੀ ਜਾ ਰਹੀ ਹੈ ਔਰ ਗੋਲੀ ਚਲਾਉਣ ਵਾਲੇ ਵਿਅਕਤੀਆਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ ਆਓ ਸੁਣਾਉਂਦੇ ਚੱਲਦੇ ਹਾਂ ਕੋਈ ਕੀ ਇਨਸੀਡੈਂਟ ਹੋਇਆ ਕੋਈ ਵੱਡੇ ਤੇ ਕੋਈ ਚੱਲੀ ਆ ਮੈਂ ਆਮਰ ਸਾਹਿਬ ਤੋਂ ਆ ਰਿਹਾ ਹਾਂ ਤੇ ਆਉਣ ਤੋਂ ਬਾਅਦ ਇੱਥੇ ਪਿੱਛੇ ਮੰਡ ਮਾਰਕੀਟ 'ਚ ਥੋੜਾ ਜਿਹਾ ਨੂੰ ਕੰਮ ਨਹੀਂ ਮਾਰਕੀਟ ਗਿਆ ਮਾਰਕੀਟ ਤੋਂ ਵਾਪਸ ਆਇਆ ਵਾਪਸ ਆਉਣ ਤੋਂ ਬਾਅਦ ਸ਼ਾਇਦ 15-20 ਮਿੰਟ ਮੈਂ ਉੱਥੇ ਮਾਰਕੀਟ 'ਚ ਲੱਗੇ ਹੋਣਗੇ ਆਉਂਦਿਆਂ ਕੋਈ ਗੱਡੀ 'ਚ ਡਿਸਪੋਜ਼ਲ ਵੀ ਕੋਈ ਗਲਾਸਾਂ ਸੰਭਿਆਰਾ ਕੋਈ ਬੋਟਲ ਵੀ ਡਿਸਪੋਜ਼ ਕਰਨ ਵਾਲੀਆਂ ਨਹੀਂ ਉਹ ਸਿੱਟਣਾਂ ਵਾਸਤੇ ਮੈਂ ਗੱਡੀ ਰੋਕੀ ਆ ਗੱਡੀ ਰੋਕਨ ਤੋਂ ਮੈਂ ਗੱਡੀ ਰੋਕ ਕੇ ਤੇ ਆਪਣੇ ਹੱਥ ਦੀ ਲਈ ਆ ਰੋਕ ਕੇ ਮੈਂ ਸਿੱਟਿਆ ਸਮਾਨ ਸਿੱਟ ਕੇ ਤੇ ਮੈਂ ਗੱਡੀ ਜੀ ਵਾਪਸ ਫੇਰ ਐਂਟਰ ਹੋਣੇ ਆ ਪੰਜਾਬ ਰੇਸਟ ਤੇ ਉਦੋਂ ਤੋਂ ਪਹਿਲਾਂ ਮੇਰੇ ਐਂਟਰ ਹੋਣ ਤੋਂ ਪਹਿਲਾਂ ਪਹਿਲਾਂ ਦੋ ਘਾਇਰ ਹੁੰਦੇ ਆ ਇੱਕ ਮੇਰੀ ਗੱਡੀ ਦੇ ਟਾਇਰ ਚ ਵੱਜਦਾ ਇੱਕ ਨੂੰ ਮਤ ਪਤਾ ਲੱਗਾ ਕਿੱਥੇ ਹੋਇਆ ਜਦੋਂ ਮੈਨੂੰ ਇੰਨਾ ਪਤਾ ਲੱਗਦਾ ਕਿ ਮੇਰੇ ਬਰਾਬਰੇ ਗੱਡੀ ਆ ਕੇ ਤੇ ਮੈਨੂੰ ਬਰਾਬਰ ਤੇ ਆ ਕੇ ਉਹ ਇਹਦਾ ਲਾਉਂਦਾ ਜਿਹੜਾ ਲੈਫਟ ਸਾਈਡ ਬੈਠਾ ਉਹਦਾ ਡਰਾਈਵਰ ਸਾਈਡ ਤੋਂ ਜਿਹੜੀ ਗੱਡੀ ਚਲੌਂਦੇ ਆ ਉਹ ਆਂਦਾ ਹੈ ਗਿਆ ਆਂਦਾ ਇਹੋ ਹੀ ਮਾਰਦੇ ਰੇ ਮਾਰਦੇ ਇੰਨੀ ਗੱਲ ਗਈ ਆ ਮੈਂ ਪਛਾਣ ਨੂੰ ਨਿਕਲਿਆ ਉਥੋਂ ਉਹਨਾਂ ਦਾ ਬੈਕ ਸਾਈਡ ਹੋ ਗਿਆ ਥੋੜੇ ਚਿਰ ਬਾਅਦ ਉਹਨਾਂ ਨੇ ਪਤਨ ਇੱਕ ਦਾ ਬੈਕ ਸਾਈਡ ਕੀਤਾ ਕੀ ਕੀਤਾ ਉਹ ਗੱਡੀਆਂ ਲੈ ਗਏ ਪਰ ਉਦੋਂ ਪਹਿਲਾਂ ਉਹ ਫਾਇਰ ਫੂਲ ਕਰ ਚੁੱਕੇ ਸਾਡੇ ਨਾਲ ਹੈਗੇ ਨਹੀਂ ਗਰਮਣ ਹੈਗੇ ਸੀ ਹਾਂਜੀ ਗਰਮਣ ਹੈ ਇਹੀ ਮਤਲਬ ਮੈਂ ਡਰਾਈਵਰ ਸਾਈਡ ਤੇ ਹਾਂ ਗਰਮਣ ਫਿਰ ਦੂਜਾ ਲੈਫਟ ਸਾਈਡ ਤੇ ਹੀ ਦੂਜੀ ਸਾਈਡ ਤੇ ਉਦੋਂ ਤੱਕ ਸ਼ਾਇਦ ਉਹਨੂੰ ਨਹੀਂ ਪਤਾ ਲੱਗਾ ਪਰ ਜਦੋਂ ਆਹ ਗੱਲ ਹੋਈ ਹੈ ਜਦੋਂ ਉਹਨਾਂ ਨੇ ਵੀ ਉੱਚੀ ਸਰੀਏ ਗੱਲ ਕਹੀ ਹੈ ਵੀ ਮਾਰ ਦੇ ਗੋਲੀ ਇਹੋ ਹੀ ਤੇ ਉਹਨੇ ਜਦੋਂ ਨੂੰ ਹੀ ਪਤਾ ਲੱਗਾ ਕਨ ਮੈਨੂੰ ਜਦੋਂ ਉਹ ਸਾਹਮਣੇ ਆਇਆ ਉਹਨਾਂ ਨੇ ਸ਼ਾਇਦ ਹੋ ਸਕਦਾ ਉਹਨੂੰ ਵੇਖਿਆ ਹੋਵੇ ਉਹਨਾਂ ਨੇ ਜਾਂ ਕੀ ਗੱਲ ਹੋ ਗਈ ਕਿ ਮੈਂ ਦੂਰ ਜਲ ਗਿਆ ਗੱਡੀ ਤੇ ਸੀਗੇ ਤੁਸੀਂ ਕਿਹੜੀ ਤੁਸੀਂ ਕਿਹੜੀ ਗੱਡੀ ਦੇ ਮੈਂ ਵੀ ਸਕੋਰਪੀਓ ਬਿਠਾ। ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ? ਹਾਂ ਜੀ ਵੀਰ ਜੀ ਮੇਰੇ ਗੱਡੀ ਦੇ ਮਗਰ ਉਹਨਾਂ ਨੇ ਜਿਹੜੀ ਗੋੜੀ ਚਲਾਈ ਆ ਉਹ ਟਾਇਰ ਤੋਂ ਗੋੜੀ ਵੱਜੀ ਆ। ਕਿਹੜੇ ਬੰਨੇ ਟਾਇਰ ਤੋਂ ਵੱਜੀ ਜੀ? ਉਹ ਲੈਫਟ ਸਾਈਡ ਦੀ ਬੈਕ ਸਾਈਡ। ਟਾਇਰ ਤੋਂ ਜੀ। ਹਾਂ ਜੀ। ਬੈਕ ਸਾਈਡ ਗੋੜੀ ਵੱਜੀ। ਫਿਰ ਤੁਸੀਂ ਉਹ ਤੋਂ ਗੱਡੀ ਭਜਾਈ ਕਿ ਉਤਰਾ ਹੋ? ਅਹੀਂ ਤੇ ਬੈਠੇ ਫਿਰਦੇ ਆ ਉਹ ਤੋਂ ਪਹਿਲਾਂ ਉਹ ਗੱਡੀ ਲੈ ਕੇ ਹੀ ਭਜਾ ਕੇ। ਠੀਕ ਆ ਜੀ। ਹਾਂ ਜੀ ਗੱਡੀ ਭਜਾ ਕੇ ਲੈ ਗਏ ਉਹ ਉਹਨਾਂ ਦਾ ਵਰਨਾ ਗੱਡੀ ਸੀ ਉਹਨਾਂ ਕੋਲ ਤਿੰਨ ਜਾਣੇ ਸੀ ਉਹ। ਨੰਬਰ ਨੋਟ ਕੀਤਾ ਤੁਸੀਂ ਭਲਾ? ਨਹੀਂ ਨੰਬਰ ਨਹੀਂ ਜੀ ਨੋਟ ਕੀਤਾ। ਤੁਸੀਂ ਕਿਹੇ ਬੰਦੇ ਨੂੰ ਸ ਮੋਲ ਭਾਈ ਇਨਾਮ ਨੂੰ ਪਤਾ ਵਾ ਕਿ ਜਿਹੜਾ ਲੈਫਟ ਸਾਈਡ ਤੇ ਬੈਠਾ ਉਹਨੇ ਪਰਨਾਜਾ ਪੰਨੇ ਆਹੀਂ ਮਿਲ ਜੇ ਸਾਹਮਣੇ ਆਵੇ ਤੇ ਪਛਾਨ ਸਕਦੇ ਜੀ ਤੁਸੀਂ ਜਾਂਦੇ ਉਹਦਾ ਨਾਮ ਜੱਗ ਵਗੈਰਾ ਜਾਂਦੇ ਤਾਂ ਕੋਈ ਦੁਸ਼ਮਣੀ ਦਾ ਜਿਹੜਾ ਕੋਈ ਮੈਂ ਨਾ ਨਹੀਂ ਸਾਨੂੰ ਮੈਂ ਮਤਲਬ ਦੇਖਿਆ ਨਹੀਂ ਕਦੀ ਜੁਰਦੂ ਪਹਿਲਾਂ ਉਹਨੂੰ ਨਹੀਂ ਜਾਂਦੇ ਹਾਂ ਜੀ ਜੇ ਸਾਹਮਣੇ ਆਉਗੇ ਸਿਆਣ ਲੋਗੇ ਸ਼ਾਇਦ ਹੋਦਾ ਪਰ ਇਨਾ ਵੀ ਡੀਪਲੀ ਨਹੀਂ ਮੈਂ ਦੇਖਿਆ ਕਿਉਂਕਿ ਮੈਂ ਤੇ ਆਪਣੀ ਜਾਣਕਾਰੀ ਦਿੱਤੀ ਆ ਮੈਂ ਤੇ ਇਨਾ ਜ਼ਿਆਦਾ ਉਹ ਵੀ ਨਹੀਂ ਦੇਖਿਆ ਵੀ ਕਿੱਥੇ ਕੀ ਕਰ ਰਿਹਾ ਜਾਂ ਕਿੱਦਾਂ ਬੈਠਾ ਕੀ ਮਕ ਕਾਮਰੇਡ ਬਲਵਿੰਦਰ ਸਿੰਘ ਜਿਹੜੇ ਸ਼ੌਰਿਆ ਚੱਕਰ ਨੇ ਉਹਨਾਂ ਦੇ بیٹے ਦੇ ਤੁਸੀਂ ਗਨਮੈਨ ਜੋ ਅੱਜ ਉਹਨਾਂ ਤੇ ਹਮਲਾ ਹੋਇਆ ਤੁਸੀਂ ਨਾਲ ਸੋਦੋਂ ਬਿਲਕੁਲ ਨਾਲ ਤੁਸੀਂ ਗਨਮੈਨ ਜੋ ਉਹਨਾਂ ਦੇ ਤੇ ਕਦੋਂ ਦੀ ਘਟਨਾ ਏ ਇਹ 4:00 ਵਜੇ ਤੇ 4:30 ਵਜੇ ਦੀ ਗੱਲ ਹੋਈ ਉਹਦੋਂ ਤੁਸੀਂ ਕਿੱਥੇ ਸੀਗੇ ਮੈਂ ਇੱਧਰ ਬੰਨੇ ਖੜਾ ਜੀ ਇਹ ਦੂਜੀ ਸਾਈਡ ਤੇ ਖੜੇ ਤੇ ਕਾਰਬਨ ਤੁਹਾਡੇ ਕੋਲ ਸੀਗੀ ਉਦੋਂ ਕਾਰਬਨ ਕੋਲ ਹੀ ਪਰ ਅਸੀਂ ਤਾਂ ਮਹਾਫਰਦ ਦੇ ਬੱਚੇ ਪਤਾ ਲੱਗਾ ਨਹੀਂ ਬਣਿਆ ਕਿ ਸਾਨੂੰ ਇਸ ਪੈਸੇ ਦਾ ਪਤਾ ਨਹੀਂ ਪਹਿਲਾਂ ਹੀ ਤੈਰ ਫੜਿਆ ਵਾ ਇਹ ਤੁਸੀਂ ਚੜਦੇ ਇਹ ਪਿੱਛੇ ਭੱਜਾ ਜਦੋਂ ਮੈਂ ਪੁੱਛਿਆ ਵਾ ਕੀ ਗੱਲ ਹੋਈ ਕੀ ਗੱਲ ਹੋਈ ਹੈ ਇਹ ਤਾਂ ਫੈਲ ਹੋ ਗਿਆ ਕਹਿੰਦੇ ਨਹੀਂ ਗੱਲ ਹੋਈ ਗੀ ਪਰਕਿੰਗ ਕਰ ਰਹੀ ਗੱਡੀ ਵੇਖੀ ਹੋ ਮਹਲਾਵਰ ਤੁਸੀਂ ਨਹੀਂ ਵੇਖੇ ਮੈਂ ਨਹੀਂ ਵੇਖੀ ਮੈਂ ਤੁਜੀ ਸਾਈਡ ਤੇ ਜਿਹੜੀ ਸਾਗੇ ਗੱਡੀ ਲੱਗੀ ਉਹ ਕਿਤੇ ਵੀ ਲੱਗ ਗੱਡੀ ਦਾ ਕੋਈ ਮਾਰੋ ਕੋਈ ਗੱਡੀ ਵੇਖੀ ਨਹੀਂ ਲੱਗੀ ਮੈਂ ਤੁਜੀ ਸਾਈਡ ਤੇ ਇੱਧਰ ਜਾਲੀ ਲੱਗੀ ਹੈ ਜੀ ਵਰਨਾ ਗੱਡੀ ਵੀ ਨਹੀਂ ਵੇਖੀ ਮੈਂ ਨਹੀਂ ਵੇਖੀ ਇੱਧਰ ਜਾਲੀ ਲੱਗੀ ਸੀ ਤੇ ਮੈਂ ਖੜਾ ਸੀ ਠੀਕ ਸਰ ਕਿੰਨੇ ਫੈਰ ਹੋਏ ਪਤਾ ਤੁਹਾਨੂੰ ਇੱਥੋਂ ਤੇ ਆਇਆ ਦੋ ਫੈਰ ਹੋਏ ਸੁਣਨੇ ਜੀ ਤੁਸੀਂ ਨਾਲ ਸੀ ਤੁਹਾਡਾ ਤਾਂ ਆ ਗਿਆ ਦੋ ਹੀ ਹੋਏ ਆ ਦੋ ਫੈਰ ਹੋਏ ਬਸ ਠੀਕ ਹੈ ਨਾ ਕੋਈ ਸੁਣਨੇ ਆਇਆ ਤੁਸੀਂ ਤਾਂ ਮੌਕੇ ਦੇ ਨਾਲ ਸੀ ਹੋਏ ਦੋ ਸਿੰਘ ਦੇ ਬੇਟੇ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸਰ ਕੀ ਕਾਰਨ ਕੀ ਆ ਤੇ ਕਿਦੋਂ ਕਦੋਂ ਕੀਏ ਜਿਹੜੀ ਆ ਘਟਨਾ ਤੇ ਭਾਈ ਸਾਨੂੰ ਤਾਂ ਹੋ ਰਹੀ ਤੁਹਾਡੇ ਸਾਹਮਣੇ ਰੋਣੇ ਪ੍ਰਬੰਧ ਨੇ ਕੀ ਕੰਪਲੇਂਟ ਆਪਣੇ ਲੈਟਰ ਰਿਟ ਤੇ ਬਣਾ ਕੇ ਦੁੱਜੀਏ ਉਹਨਾਂ ਦੇ ਚ ਦੱਸਿਆ ਵੀ 4:46 ਮਿੰਟ ਤੇ ਉਹਨਾਂ ਦਾ ਬੇਟਾ ਇਥੇ ਕੋਈ ਬੋਤਲ ਸੁੱਟਣਾ ਤੇ ਕੋਈ ਪ੍ਰਸ਼ਾਪ ਕਰਨ ਦਾ ਮਾਰ ਤੇ ਰੁਕਿਆ ਹੀ ਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ ਤੇ ਉਹਦੇ ਟਾਇਰ ਦੇ ਵਿੱਚ ਸੁੱਟਿਆ ਕੋਈ ਮੌਕੇ ਤੇ ਆਏ ਆ ਦੀ ਵੈਰੀਫਿਕੇਸ਼ਨ ਕਰ ਰਹੇ ਆ ਤੇ ਤਕਦੀਸ਼ ਕਰ ਰਹੇ ਤੇ ਇਸ ਤੱਥਾਂ ਦੇ ਮਤਲਬ ਉਸ ਪ੍ਰਸਤਾਵ ਕਰਦੇ ਆ ਕਿ ਜਿਹੜੀ ਅਸੀਂ ਲੋਕ ਚਾਹੁੰਦੇ ਆ ਸਰ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਮਦਲੂਕੀ ਗਨਮੈਨ ਆ ਉਹਨਾਂ ਵੱਲੋਂ ਹੀ ਸਰ ਗੁਤਾਈ ਕੀਤੀ ਜਾਂਦੀ ਕੋਈ ਅਜਿਹੀ ਕੋਈ ਗੱਲ ਪਰਿਵਾਰ ਨੇ ਤੁਹਾਨੂੰ ਕਹੀ ਹੈ ਜਪੋਜੇ ਤਾਂ ਫਾਇਰਿੰਗ ਇਨਸੀਡੈਂਟ ਦੀ ਅਹੀਂ ਜਿਹੜੀ ਆ ਘਟਨਾ ਹੋਈ ਉਹ ਦੀ ਵੀ ਜਾਂਚ ਕਰ ਰਹੇ ਆ ਤੇ ਗਨਮੈਨ ਬਿਲਕੁਲ ਨਾਲ ਸੀ ਨਨੋ ਪ੍ਰੋਵਾਈਡ ਕਰਵਾਏ ਹੋਏ ਦਾ ਕੋਈ ਚਾਰ ਗਨਮੈਨ ਮੈਕਮਾ ਪੁਲਿਸ ਵੱਲੋਂ ਪਹਿਲਾਂ ਵੀ ਦਿੱਤੇ ਹੋਏ ਨੇ ਕੋਈ ਨਹੀਂ ਜੀ ਹਰ ਬਰੀਕੀ ਨਾਲ ਜਾਂਚ ਕਰਾਂਗੇ ਇਹ ਘਟਨਾ ਕਿਵੇਂ ਹੋਈ ਜਿਹੜਾ ਵਾਹਕਲ ਆਇਆ ਕਿੱਧਰੋਂ ਗਿਆ ਸੋ ਜਿਹੜੀ ਜਾਂਚ ਪੜਤਾਲ ਜਿਹੜੀ ਆ ਉਹ ਤਸਵੀਰਾਂ ਦੇ ਆਧਾਰ ਤੇ ਕੀਤੀ ਗਈ ਕੋਈ ਪਤਾ ਲੱਗਾ ਸਰ ਕਿੰਨੇ ਘਰਾਂ ਤੋਂ ਫਾਇਰ ਹੋਏ ਹੁਣੇ ਸਾਨੂੰ ਕੰਪਲੀਟ ਦਿੱਤੀ ਹੈ ਦੀ ਤਫतीश ਕਰ ਰਹੇ ਹਾਂ ਸੌਰੇ ਸ਼ੱਕਰ ਬੇਨਰਨ ਵਾਈਫ ਆਫ ਸ਼ਹੀਦ ਬਲਿੰਦਰ ਸੰਧੂ ਸ਼ੌਰੇ ਸ਼ੱਕਰ ਜੀ ਅੱਜ ਜਿਹੜੀ ਘਟਨਾ ਵਾਪਰੀ ਉਹਦੇ ਸਬੰਧ ਚ ਕੀ ਕਹਿਣਾ ਚਾਹੋਗੇ ਤੁਸੀਂ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਕਿਉਂਕਿ ਉਸ ਤੋਂ ਪਹਿਲੋਂ ਮੈਂ 16 ਅਕਤੂਬਰ 2020 ਨੂੰ ਆਪਣਾ ਪਤੀ ਖੋ ਚੁੱਕੀ ਹਾਂ ਜਿਹੜੇ ਦੇਸ਼ ਦੀ ਏਕਤਾ ਤੇ ਖੰਡਤਾ ਵਾਸਤੇ ਸ਼ਹੀਦ ਹੋ ਗਏ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਦਰਦ ਦਰੋਖਰਾ ਆਣੀਆਂ ਪੈ ਰੀਆਂ ਇਨਸਾਫ ਲੈਣ ਵਾਸਤੇ ਆਪਣੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ੱੱਕੇ ਖਾਣੇ ਪੈ ਰਹੇ ਆ ਕਦੀ ਮੈਨੂੰ ਕਿਸੇ ਆਫਿਸੇ ਉੱਪਰ ਜਾ ਕੇ ਵੈਪਰਸ ਜਿਮਾਂ ਹੁਣ ਤੱਕ ਮੈਂ ਮਸਾ ਹੀ ਉਦੋਂ ਤੋਂ ਲੈ ਕੇ ਹੁਣ ਤੱਕ ਆਪਣੇ ਹਥਿਆਰ ਹੀ ਜਿਹੜੇ ਆ ਉਹ ਆਪਣੇ ਆਪ ਨੂੰ ਪ੍ਰੋਵਾਈਡ ਕਰਵਾਏ ਆ ਬ੍ਰਿਟਿਸਟਾਲ ਤੋਂ ਬਾਅਦ ਤੇ ਜੇ ਮੈਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਆ ਤੇ ਕਿਰਪਾ ਕਰਕੇ ਇਹਨਾਂ ਨੂੰ ਇਹਨਾਂ ਤੋਂ ਪ੍ਰੋਪਰ ਡਿਊਟੀ ਲੈਣ ਵਾਸਤੇ ਇਹਨਾਂ ਨੂੰ ਕਿਹਾ ਜਾਵੇ ਕਿਸੇ ਵੀ ਤਰੀਕੇ ਨਾਲ ਡਿਊਟੀ ਦਿੱਤੀ ਜਾਵੇ ਤੇ ਇਹ ਜਿਹੜੇ ਮੈ ਕੀਤੀ ਕਿ ਸਿਕਿਉਰਟੀ ਮੈਂ ਬਿਲਕੁਲ ਸੈਟੀਸਫਾਈ ਨਹੀਂ ਆ ਮੇਰੇ ਪਰਿਵਾਰ ਨੂੰ ਜਿਹੜੀ ਉਹ ਜੈਡ ਸਿਕਿਉਰਟੀ ਚਾਹੀਦੀ ਆ ਕਿਉਂਕਿ ਮੇਰੇ ਜਿਹੜੇ ਪਤੀ ਸ਼ਹੀਦ ਹੋਏ ਆ ਉਹ ਆਪਣੇ ਪਰਿਵਾਰ ਲਈ ਸ਼ਹੀਦ ਨਹੀਂ ਹੋਏ ਨਾ ਕਿਲੇ ਪੰਜਾਬ ਵੀ ਸ਼ਹੀਦ ਹੋਇਆ ਉਹ ਨੇਸ਼ਨ ਵਾਸਤੇ ਦੇਸ਼ ਵਾਸਤੇ ਸ਼ਹੀਦ ਹੋਏ ਆ ਇਸ ਵਾਸਤੇ ਸੈਂਟਰ ਗਵਰਨਮੈਂਟ ਦੀ ਪਾਬੰਦੀ ਸੀਗੀ ਡਿਊਟੀ ਕਿ ਸਾਡੀ ਫੈਮਿਲੀ ਨੂੰ ਜਿਹੜੀ ਆ ਉਹ ਜੈਡ ਸਿਕਿਉਰਟੀ ਪ੍ਰੋਵਾਈਡ ਕੀਤੀ ਜਾਂਦੀ ਜਿਹੜੀ ਪੰਜਾਬ ਗਵਰਨਮੈਂਟ ਨੇ ਸਾਨੂੰ ਸਿਕਿਉਰਟੀ ਪ੍ਰੋਵਾਈਡ ਕੀਤੀ ਉਹ ਸਫੀਸ਼ੀਐਂਟ ਨਹੀਂ ਆ ਘਟਿਆ ਉਹਨਾਂ ਦੇ ਵੈਪਨਸ ਵੀ ਜਿਹੜੇ ਮੈਂ ਬਿਲਕੁਲ ਸੈਟੀਸਫਾਈ ਨਹੀਂ ਆ ਮੇਰੇ ਬੇਟੇ ਤੇ ਹਮਲਾ ਹੋਇਆ ਮੇਰੇ ਪਤੀ ਪਹਿਲਾਂ ਸ਼ਹੀਦ ਹੋ ਚੁੱਕੇ ਜੇ ਮੇਰੇ ਬੇਟ ਨਾਲ ਅੱਜ ਕੁਝ ਹੋ ਜੇ ਤਾਂ ਬੜੀ ਮੁਸ਼ਕਲ ਨਾਲ ਉਹਦੀ ਜਾਨ ਬਚੀ ਆ ਪਤਾ ਨਹੀਂ ਕਦੋਂ ਦੀ ਉਹਦੇ ਰੇਕੀ ਹੋ ਰਹੀ ਸੀ ਤੇ ਜਿਹੜੀਆਂ ਸਾਡੀਆਂ ਇਹ ਫੋਰਸ ਜ ਹੈਗੀਆਂ ਇੰਟੈਲੀਜੈਂਸ ਏਜੰਸੀ ਜੇ ਕੀ ਕਰਦੀਆਂ ਆ ਉਹ ਕਿੱਥੇ ਸੁੱਤੀਆਂ ਪਈਆਂ ਉਹਨਾਂ ਨੂੰ ਪਤਾ ਨਹੀਂ ਆ ਕਿ ਇੱਕ ਪਰਿਵਾਰ ਦਾ ਮੈਂਬਰ ਸ਼ਹੀਦ ਹੋ ਗਿਆ ਤੇ ਉਹਦੇ ਪਰਿਵਾਰ ਤੇ ਅਜੇ ਵੀ ਖਤਰਾ ਮੰਡਲਾ ਰਿਹਾ ਵਾ ਤੇ ਉਹਨਾਂ ਵਾਸਤੇ ਕਿੰਨੀ ਸਕਿਉਰਿਟੀ ਪ੍ਰੋਵਾਈਡ ਕੀਤੀ ਆ ਕਿੰਨਾ ਸਰਕਾਰ ਗੌਰ ਕਰੀਆ ਇਸ ਵਾਸਤੇ ਮੈਂ ਬਿਲਕੁਲ ਜਿਹੜਾ ਵਾ ਸੈਟੀਸਫਾਈ ਨਹੀਂ ਆ ਅੱਜ ਜੇ ਮੇਰੇ ਬੇਟੇ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਫਿਰ ਅਸੀਂ ਕੀ ਕਰਦੇ ਜਿਹੜੀ ਮਤਲਬ ਪੁਲਿਸ ਸਿਕਿਉਰਿਟੀ ਤੁਹਾਡੇ ਨਾਲ ਲੱਗੀ ਹੈ ਉਹਨਾਂ ਨੂੰ ਵੀ ਅੱਗੋਂ ਫਾਈਲ ਕਰਨਾ ਚਾਹੀਦਾ ਸੀ ਤੁਹਾਡੇ ਗਾਲੀ ਹਾਂਜੀ ਬਿਲਕੁਲ ਜਿਹੜਾ ਸਿਕਿਉਰਿਟੀ ਦਾ ਮਤਲਬ ਇਹ ਹੋਣਾ ਕਿ ਸਾਡੇ ਪਰਿਵਾਰ ਦੀ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਗਏ ਆ ਤੇ ਜੇ ਬੇਟੇ ਤੇ ਹਮਲਾ ਹੋ ਗਿਆ ਐਡ ਪ੍ਰੈਜ਼ੈਂਟ ਕਿੰਨੇ ਮੁਲਾਜ਼ਮ ਨੇ ਤੁਹਾਡੇ ਐਡ ਪ੍ਰੈਜ਼ੈਂਟ ਸੜਕ ਤੋਂ 4 ਆ ਜੀ ਤੇ ਕਿੰਨੇ ਛੁੱਟੀ ਤੇ ਸੀਗੇ ਅੱਜ ਦੇ ਇਹ ਹੁਣ ਤਾਂ ਮੈਨੂੰ ਮੇਰੇ ਕੋਲ ਕਿਸ ਤਰ੍ਹਾਂ ਦੇ ਮੈਨੂੰ ਦੋ ਹੀ ਗੱਲ ਮੈਨੂੰ ਦੱਸੇ ਮੈਨੂੰ ਨਹੀਂ ਪਤਾ ਦੋ ਕਿੱਥੇ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ ਮੈਂ ਸਰਕਾਰ ਤੋਂ ਮੰਗ ਕਰਦੀ ਆ ਕਿ ਜਦੋਂ ਇਹਨਾਂ ਨੂੰ ਚੈੱਕ ਕਰਨਾ ਹੁੰਦਾ ਆ ਉਹਨਾਂ ਨੂੰ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਆ ਕਿ ਤੁਹਾਨੂੰ ਤੁਹਾਡੀ ਚੈਕਿੰਗ ਵਾਸਤੇ ਆ ਰਹੇ ਆ ਆਉਂਦੇ ਆ ਆਫੀਸਰ ਚ ਆਉਂਦੇ ਆ ਫੋਟੋ ਕਰਵਾ ਲਈ ਪਾ ਦਿੱਤੀ ਆਪਣੇ ਗਰੁੱਪ ਵਿੱਚ ਗਿਆ ਸੀ ਸਿਕਿਉਰਿਟੀ ਚੈੱਕ ਕਰ ਰਹੇ ਆ ਉਦੋਂ ਸਾਰੇ ਪ੍ਰੈਜ਼েন্ট ਹੋ ਜਾਂਦੇ ਆ ਤੇ ਜਿਹੜੇ ਨਾਲ ਆ ਉਹ ਵੀ ਨਾ ਹੋਇਆ ਵਰਗੇ ਆ ਜੇ ਤੁਹਾਨੂੰ ਵੈਪਰ ਪ੍ਰੋਵਾਈਡ ਕੀਤੇ ਸਾਡੇ ਪਰਿਵਾਰ ਸਿਕਿਉਰਿਟੀ ਵਾਸਤੇ ਪ੍ਰੋਵਾਈਡ ਕੀਤੇ ਆ ਤੁਸੀਂ ਉੱਥੇ ਉੱਥੇ ਦਰਸ਼ਕ ਬਣ ਕੇ ਥੋੜੀ ਦੇਖੋਗੇ ਜੇ ਕੁਝ ਹੋ ਜਾਂਦਾ ਵੀ ਫੇਰ ਠੀਕ ਹੈ ਓਕੇ ਮਿਹਰਬਾਨੀ